Ghibli ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਇਹ ਨਵਾਂ ਫੋਟੋ ਟ੍ਰੈਂਡ। ਗੂਗਲ ਦਾ A I ਫੋਟੋਆਂ ਨੂੰ ਪਿਆਰੀਆਂ ਥ੍ਰੀ ਡੀ ਮੂਰਤੀਆਂ ਦੇ ਵਿੱਚ ਬਦਲ ਦਿੰਦਾ ਹੈ। ਜਾਣੋ ਇਸ ਨੂੰ ਬਣਾਉਣ ਦਾ ਸਭ ਤੋਂ ਸੌਖਾ ਤੇ ਆਸਾਨ ਤਰੀਕਾ। ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਟ੍ਰੈਂਡ ਕਾਫੀ ਵਾਇਰਲ ਹੋ ਰਿਹਾ ਹੈ। ਸ਼ਾਇਦ ਤੁਸੀਂ ਵੀ ਉਸ ਨੂੰ ਇਸਤੇਮਾਲ ਕੀਤਾ ਹੋਵੇਗਾ ਤੇ ਬਹੁਤ ਸਾਰੇ ਲੋਕ ਉਸ ਨੂੰ ਯੂਜ਼ ਕਰਨਾ ਚਾਹੁੰਦੇ ਨੇ, ਪਰ ਕਈਆਂ ਦੇ ਕੋਲ ਇਸ ਨੂੰ ਚਲਾਉਣ ਦਾ ਜਾਂ ਫਿਰ ਇਸ ਨੂੰ ਯੂਜ਼ ਕਰਨ ਦਾ ਇਸਤੇਮਾਲ ਨਹੀਂ ਪਤਾ ਲੱਗ ਰਿਹਾ। ਤਾਂ ਇਸ ਵੀਡੀਓ 'ਚ ਤੁਹਾਨੂੰ ਦੱਸਿਆ ਜਾਵੇਗਾ ਕਿ ਆਖਿਰ ਇਹ Nano Banana ਜੋ ਫੋਟੋ ਟ੍ਰੈਂਡ ਹੈਗਾ, ਇਸ ਨੂੰ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਕੀ ਹੈਗਾ। ਧਿਆਨ ਨਾਲ ਜ਼ਰੂਰ ਸੁਣਿਓ। ਦੱਸ ਦਈਏ ਕਿ ਐਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਅਨੋਖਾ ਰੁਝਾਨ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਹਾਲਾਂਕਿ ਪਿਛਲੇ ਦੌਰਾਨ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਇੱਕ Ghibli ਨਾਮਕ ਐਪ ਵੀ ਕਾਫੀ ਚੱਲੀ ਸੀਗੀ, ਜਿਵੇਂ ਕਿ ਕਾਰਟੂਨ ਵਰਗੀਆਂ ਸ਼ਕਲਾਂ ਜਿਹੜੀਆਂ ਇਨਸਾਨ ਦੀਆਂ ਬਣ ਜਾਂਦੀਆਂ ਸੀਗੀਆਂ, ਪਰ ਹੁਣ Google Nano Banana A I ਜੋ ਕਿ ਦੱਸ ਦਈਏ ਕਿ ਭਾਵੇਂ ਇਹ ਪ੍ਰਭਾਵਿਤ ਹੋਣ ਜਾਂ ਫਿਰ ਆਮ ਉਪਭੋਗਤਾ ਵਾ, ਹਰ ਕੋਈ ਆਪਣੀਆਂ ਮਿਨੀ ਥ੍ਰੀ ਡੀ ਸੈ ਜੋ ਕਿ ਦੱਸ ਦਈਏ ਕਿ ਸੰਗ੍ਰਹਿਣੀ ਤਸਵੀਰਾਂ ਬਣਾ ਰਹੀਆਂ ਨੇ ਤੇ ਸਾਂਝਾ ਵੀ ਕਰ ਰਹੇ ਨੇ। ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਪੂਰੀ ਪ੍ਰਕਿਰਿਆ ਬਿਲਕੁਲ ਮੁਫਤ ਹੈ ਅਤੇ ਕੁਝ ਸਕਿੰਟਾਂ ਦੇ ਵਿੱਚ ਵਧੀਆ ਨਤੀਜੇ ਦਿੰਦੀ ਹੈ। ਤਾਂ Nano Banana ਅਸਲ ਦੇ ਵਿੱਚ ਦੱਸ ਦਈਏ ਕਿ ਆਨਲਾਈਨ ਕਮਿਊਨਿਟੀ ਗੂਗਲ ਦੇ ਦੁਆਰਾ ਦੱਸ ਦਈਏ ਕਿ ਜੈਮਿਨੀ ਦੋ ਪੁਆਇੰਟ ਪੰਜ ਫਲੈਸ਼ ਇਮੇਜ ਟੂਲ ਨੂੰ ਦਿੱਤਾ ਗਿਆ ਸੀਗਾ, ਦਿੱਤਾ ਇੱਕ ਮਜ਼ਾਕੀਆ ਨਾਮ ਹੈ। ਇਸ ਰਾਹੀਂ ਬਹੁਤ ਹੀ ਦੱਸ ਦਈਏ ਕਿ ਯਥਾਰਥਵਾਦੀ ਅਤੇ ਪਾਲਿਸ਼ ਕੀਤੀਆਂ ਥ੍ਰੀ ਡੀ ਡਿਜੀਟਲ ਮੂਰਤੀਆਂ ਬਣਾਈਆਂ ਜਾ ਸਕਦੀਆਂ ਨੇ। ਇਹ ਨਾ ਤਾਂ ਹੱਥ ਨਾਲ ਬਣੇ ਮਾਡਲ ਹਨ ਤੇ ਨਾ ਹੀ ਮਹਿੰਗੇ ਖਿਡੌਣਿਆਂ ਦੀਆਂ ਕਾਪੀਆਂ ਨੇ, ਸਗੋਂ A I ਦੁਆਰਾ ਤਿਆਰ ਕੀਤੇ ਛੋਟੇ ਕਰੈਕਟਰ ਹਨ ਜੋ ਬਹੁਤ ਆਕਰਸ਼ਕ ਦਿਖਾਈ ਦਿੰਦੇ ਨੇ। ਇਹ ਵਾਇਰਲ ਕਿਉਂ ਹੋਇਆ? ਦਰਅਸਲ ਇਸ ਰੁਝਾਨ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਸ ਦੀ ਸੌਖ ਅਤੇ ਪਹੁੰਚਯੋਗਤਾ ਹੈ। ਕੋਈ ਤਕਨੀਕੀ ਹੁਨਰ ਦੀ ਲੋੜ ਨਹੀਂ ਹੈ, ਪੈਸੇ ਖਰਚਣ ਦੀ ਕੋਈ ਲੋੜ ਨਹੀਂ ਹੈ। ਥ੍ਰੀ ਡੀ ਮੈਨੂਫੈਕਚਰ ਸਿਰਫ ਇੱਕ ਫੋਟੋ ਅਤੇ ਪ੍ਰੌਂਪਟ ਦੇ ਨਾਲ ਤਿਆਰ ਹੈ। ਚਾਹੇ ਤੁਸੀਂ ਆਪਣੇ ਪਾਲਤੂ ਜਾਨਵਰ ਨੂੰ ਸਮੁਰਾਈ ਦਿੱਖ ਦੇਣਾ ਚਾਹੁੰਦੇ ਹੋ ਜਾਂ ਫਿਰ ਆਪਣੇ ਆਪ ਦਾ ਇੱਕ ਮਿਨੀ ਸੰਸਕਰਣ, ਸਭ ਕੁਝ ਸੰਭਵ ਹੈ। ਇਸੇ ਲਈ ਪ੍ਰਭਾਵਕਾਂ, ਸਮੱਗਰੀ ਸਿਰਜਣਹਾਰਾਂ ਤੋਂ ਲੈ ਕੇ ਸਿਆਸਤਦਾਨਾਂ ਤੱਕ ਹਰ ਕੋਈ ਇਸ ਰੁਝਾਨ ਦੇ ਵਿੱਚ ਸ਼ਾਮਿਲ ਹੋਇਆ। ਜਨਤਕ ਹਸਤੀਆਂ ਤੋਂ ਲੈ ਕੇ ਆਮ ਉਪਭੋਗਤਾਵਾਂ ਹਰ ਤੱਕ ਸੋਸ਼ਲ ਮੀਡੀਆ ਦੀ ਸ਼ਕਤੀ ਨੇ ਇਸ ਰੁਝਾਨ ਨੂੰ ਪ੍ਰਸਿੱਧ ਬਣਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ। ਜਿਵੇਂ ਹੀ ਸਿਰਜਣਹਾਰਾਂ ਤੱਕ ਜਨਤਕ ਹਸਤੀਆਂ ਨੇ ਟਿਕਟੌਕ, Instagram, ਟਵਿੱਟਰ ਤੇ YouTube ਦੇ ਉੱਤੇ ਆਪਣੀਆਂ Nano Banana ਦੀਆਂ ਮੂਰਤੀਆਂ ਪੋਸਟ ਕਰਨਾ ਸ਼ੁਰੂ ਕੀਤਾ ਹੈ, ਇਹ ਕ੍ਰੇਜ਼ ਕੁਝ ਹੀ ਸਮੇਂ ਦੇ ਵਿੱਚ ਮੁੱਖ ਧਾਰਾ ਬਣ ਗਿਆ। ਹੁਣ ਤੱਕ ਦੋ ਸੌ ਮਿਲੀਅਨ ਤੋਂ ਵੱਧ ਤਸਵੀਰਾਂ ਨੂੰ ਸੰਪਾਦਿਤ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਥ੍ਰੀ ਡੀ ਮੂਰਤੀਆਂ ਸ਼ਾਮਿਲ ਨੇ। Nano Banana ਦੀ ਥ੍ਰੀ ਡੀ ਮੂਰਤੀ ਨੂੰ ਮੁਫਤ ਕਿਵੇਂ ਬਣਾਇਆ ਜਾ ਸਕਦਾ ਹੈਗਾ? ਦਰਅਸਲ ਇਸ ਤੱਕ ਦੱਸ ਦਈਏ ਕਿ ਗੈਮਿਨੀ ਐਪ ਦਾ ਵੈਬਸਾਈਟ ਤੋਂ ਪਹੁੰਚ ਕੀਤੀ ਜਾ ਸਕਦੀ ਹੈ। ਬਿਹਤਰ ਨਤੀਜਿਆਂ ਦੇ ਲਈ ਇੱਕ ਫੋਟੋ ਅਪਲੋਡ ਕਰੋ ਅਤੇ ਇਸ ਦੇ ਵਿੱਚ ਪ੍ਰੌਂਪਟ ਸ਼ਾਮਿਲ ਕਰੋ। ਗੂਗਲ ਨੇ ਐਕਸ ਟਵਿੱਟਰ ਦੇ ਉੱਤੇ ਇੱਕ ਸੈਂਪਲ ਪ੍ਰੋ ਜੋ ਦੱਸ ਦਈਏ ਕਿ ਪ੍ਰੌਂਪਟ ਵੀ ਸਾਂਝਾ ਕੀਤਾ, ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜੋ ਕਿ ਇੱਕ ਯਥਾਰ ਜੋ ਕਿ ਦੱਸ ਦਈਏ ਕਿ ਯਥਾਰਥਵਾਦੀ ਸ਼ੈਲੀ ਦੇ ਵਿੱਚ ਇੱਕ ਮੂਰਤੀ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਥ੍ਰੀ ਡੀ ਮੂਰਤੀ ਕੁਝ ਸਕਿੰਟਾਂ ਦੇ ਵਿੱਚ ਤਿਆਰ ਹੋ ਜਾਵੇਗੀ। ਜੇਕਰ ਕੁਝ ਸਹੀ ਨਹੀਂ ਲੱਗਦਾ ਤਾਂ ਪ੍ਰੌਂਪਟ ਬਦਲੋ ਜਾਂ ਫਿਰ ਕੋਈ ਹੋਰ ਫੋਟੋ ਅਜ਼ਮਾਓ। ਗੂਗਲ Nano Banana ਰੁਝਾਨ ਦੇ ਰੁਝਾਨ ਨੇ ਸਾਬਤ ਕਰ ਦਿੱਤਾ ਹੈਗਾ ਕਿ A I ਸਿਰਫ ਤਕਨੀਕੀ ਮਾਹਿਰਾਂ ਦੇ ਲਈ ਨਹੀਂ, ਸਗੋਂ ਹਰ ਕਿਸੇ ਲਈ। ਹੁਣ ਇਹਨਾਂ ਦੱਸਦੇ ਕਿ ਹੁਣ ਬਿਨਾਂ ਖਰਚ ਕੀਤੇ ਕੋਈ ਵੀ ਆਪਣੀ ਰਚਨਾਤਮਕ ਨੂੰ ਥ੍ਰੀ ਡੀ ਡਿਜੀਟਲ ਮੂਰਤੀ ਦੇ ਵਿੱਚ ਬਦਲ ਸਕਦਾ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਸਕਦਾ ਹੈ। ਤੁਸੀਂ ਵੀ ਬਹੁਤ ਵਾਰ ਦੇਖਿਆ ਹੋਵੇਗਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਛੇਤੀ ਕੋਈ ਨਾ ਕੋਈ ਚੀਜ਼ ਵਾਇਰਲ ਹੋ ਜਾਂਦੀ ਹੈ। ਤਾਂ ਇਨੀ ਦਿਨੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਚਾਹੇ ਉਹ Facebook ਹੋਵੇ, Instagram ਹੋਵੇ, YouTube ਹੋਵੇ ਜਾਂ ਫਿਰ ਤੁਸੀਂ WhatsApp ਦੇ ਉੱਤੇ ਵੀ ਕਿਸੇ ਦੇ ਸਟੇਟਸ ਜ਼ਰੂਰ ਦੇਖੇ ਹੋਵੇਗੇ, ਜਿਨ੍ਹਾਂ ਦੀ ਇਸ ਥ੍ਰੀ ਡੀ ਮੂਰਤੀਆਂ ਦੇ ਵਿੱਚ ਹਰ ਕਿਸੇ ਨੇ ਆਪਣੇ ਆਪ ਨੂੰ ਸ਼ਾਮਿਲ ਕੀਤਾ ਹੈ।